ਅਰਧ ਸੁਦਾਗਰ ਗੁਰੂ ਮਹਾਰਾਜੀ ਸੋਚ ਤੋਂ ਉਲਟ ਚਲਦਿਆਂ ਹੋਇਆਂ ਭਾਈ ਕਨਈਆ ਜੀ ਦੀ ਸੋਚ ਤੋਂ ਉਲਟ ਚਲਦਿਆਂ ਹੋਇਆਂ ਰਸਤਿਆਂ ਦੇ ਵਿੱਚ ਤੁਸੀਂ ਪੰਬਲਾਸਟ ਕਰਕੇ ਗੋਲੀਆਂ ਦੇ ਨਾਲ ਟ੍ਰੇਨਾਂ 'ਚੋਂ ਬੱਚਾਂ ਤੋਂ ਕੱਢ ਕੇ ਤੁਸੀਂ 36000 ਬੇਗੁਨਾਹਾਂ ਦਾ ਕਤਲ ਇਾਮ ਕਰ ਦਿੱਤਾ ਕੈਨੇਡਾ ਦੇ ਵਿੱਚ ਪਲੇਨ ਉੱਡਿਆ ਉਹ ਪਲੇਨ ਦੇ ਵਿੱਚ 228 ਬੇਗੁਨਾਹ ਲੋਕਾਂ ਨੂੰ ਤੁਸੀਂ ਮਾਰ ਦਿੱਤਾ ਬਣਾਉੜਾਤਾ ਛੋਟੇ ਛੋਟੇ ਮਸੂਮ ਬੱਚਿਆਂ ਦਾ ਸੋਹਣੀਆਂ ਦਸਤਾਰਾਂ ਪਾ ਕੇ ਗੁਰੂ ਮਹਾਰਾਜ ਦਾ ਪਵਿੱਤਰ ਰੂਪ ਪਾ ਕੇ ਉਸ ਪਵਿੱਤਰ ਰੂਪ ਨੂੰ ਤੁਸੀਂ ਬਦਨਾਮ ਕੀਤਾ ਇੰਨਾ ਖੂਨ ਵਹਾ ਕੇ ਤੁਹਾਡੀ ਹਜੇ ਖੂਨ ਦੀ ਪਿਆਸ ਕੁੱਝ ਨਹੀਂ ਦਿੱਲੀ ਦੇ ਅੰਦਰ ਮੇਰੇ ਉੱਤੇ ਤੁਸੀਂ ਬੰਬ ਲਾਟ ਕੀਤਾ ਆ ਤਸਵੀਰਾਂ ਨੇ ਇਹ ਤਸਵੀਰਾਂ ਕੀ ਜ਼ਾਹਿਰ ਕਰਦੀਆਂ ਨੇ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਹੈ ਇਹ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਮੌਤ ਦੇ ਸੌਦਾਗਰਾਂ ਦੀ ਮਦਦ ਕਰਨ ਵਾਲਿਆਂ ਨੂੰ ਤੁਸੀਂ ਸਿੱਖ ਕੌਮ ਦਾ અપਮਾਨ ਕਰ ਰਹੇ ਹੋ ਤੁਸੀਂ ਸਿੱਖੀ ਮਰਿਆਦਾ ਦੇ ਉਲਟ ਚੱਲ ਰਹੇ ਹੋ ਇਹ ਕਿੰਨੀ ਦੇਰ ਤੱਕ ਬਰਦਾਸ਼ ਹੋਏਗਾ ਮੌਜਦੇ ਸੁਦਾਗਰ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਜਨਮ ਦਿਨ ਗੁਰਪੁਰਬ ਉਹਨਾਂ ਨੇ ਕਿਹਾ ਸੀ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ ਗੋ ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ ਔਰ ਤੁਸੀਂ ਕੁਦਰਤ ਦੇ ਬੰਦਿਆਂ ਨੂੰ ਮਾਰੀ ਜਾਂਦੇ ਹੋ ਜਿਨ੍ਹਾਂ ਦੇ ਹੱਥ ਚ ਬੰਦੂਕ ਨਹੀਂ ਜਿਨ੍ਹਾਂ ਦੇ ਹੱਥ ਚ ਲਾਠੀ ਨਹੀਂ ਜਿਨ੍ਹਾਂ ਦੇ ਹੱਥ ਚ ਕਿਰਪਾਨ ਨਹੀਂ ਜਿਨ੍ਹਾਂ ਦੇ ਹੱਥ ਚ ਤਰਛੂਲ ਨਹੀਂ ਤੁਸੀਂ ਬੰਬਾ ਨਾ ਉਡਾ ਲੈਂਦੇ ਹੋ ਤੁਸੀਂ ਕਿਸੇ ਨੇ ਤੁਹਾਨੂੰ ਗਿਲਾ ਹੈ ਕੋਈ ਛਕਵਾ ਹੈ ਤੁਸੀਂ ਕੋਰਟ ਤੇ ਜਾਓ ਕਚਾਰੀ ਤੇ ਜਾਓ ਮੇਰੇ ਤੇ ਭੁੱਲਰ ਨੇ ਹਮਲਾ ਕੀਤਾ ਮੇਰੇ ਤੇ ਕਈਆਂ ਨੇ ਹਮਲੇ ਕੀਤੇ ਮੇਰੇ ਤੇ ਦਵਿੰਦਰਪਾਲ ਭੁੱਲਰ ਤੋਂ ਬਾਅਦ ਲਾਹੌਰੀਆਂ ਨੇ ਹਮਲਾ ਕੀਤਾ ਪਾਪ ਨੇ ਕੀਤਾ ਕਿ ਮੈਂ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਗੋਲੀਆਂ ਨਾਲ ਮਾਰ ਦਿੱਤਾ ਕਾਨੂੰਨ ਦਾ ਸਹਾਰਾ ਜੋ ਕਾਨੂੰਨ ਕਰੇ ਠੀਕ ਹੈ ਅਗਰ ਕਾਨੂੰਨ ਨੇ ਫਾਂਸੀ ਤੋਂ ਛੜਤਾ ਤੇ ਛੜਤਾ ਉਹ ਮੇਰਾ ਕਰਮ ਨਹੀਂ ਹੈ ਕਿ ਮੈਂ ਬੰਦੂਕ ਲੈ ਕੇ ਕਾ ਤੂੰ ਮੇਰੇ ਤੇ ਹਮਲਾ ਕੀਤਾ ਮੇਰੇ ਨਾਲ ਤੂੰ 35 ਲੋਕ ਮਾਰ ਦਿੱਤੇ ਹੁਣ ਮੈਂ ਤੈਨੂੰ ਗੋਲੀਆਂ ਨਾਲ ਮਾਰ ਦੂੰ ਵਾਏ ਮੈਂ ਕਾਨੂੰਨ ਨੂੰ ਹੱਥ ਲੈਣ ਵਾਲਾ ਕੌਣ ਆ ਮੈਂ ਕੁਦਰਤ ਦੇ ਨਾਲ ਧੋਖਾ ਕਰਨ ਵਾਲਾ ਕੌਣਾ ਤੁਸੀਂ ਕੌਣ ਹੋ ਮੈਨੂੰ ਦੱਸੋ ਸਵਾਲ ਪੁੱਛਣਾ ਚਾਹਣਾ ਕਿਸੇ 'ਚ ਬੋਲਣ ਦੀ ਹਿੰਮਤ ਨਹੀਂ ਧਰਮ ਪ੍ਰਚਾਰਕ ਵੀ ਚੁੱਪ ਸਰਕਾਰ ਜਾਂਚ ਕਰੇ ਇਹਨਾਂ ਨੂੰ ਫੰਡਿੰਗ ਕਿੱਥੋਂ ਆ ਰਹੀ ਹੈ ਜਾਂਚ ਕਰੇ ਇਹਨਾਂ ਨੂੰ ਫੰਡਿੰਗ ਕਿੱਥੋਂ ਆ ਰਹੀ ਹੈ ਮੈਂ ਕਹਿਣਾ ਚਾਹਣਾ ਸਰਕਾਰਾਂ ਨੂੰ ਜਾਂਚ ਕਰਨ ਪੁੱਲਰ ਦੀ ਵਾਈਫ ਦੀ ਜਾਂਚ ਕਰ ਕੈਨੇਡਾ ਬੇਸ ਹੈ ਕੈਨੇਡਾ ਚ ਕਿੱਥੇ ਕਿੱਥੇ ਦਾ ਲਿੰਕ ਹੈ ਤਿਰੰਗੇ ਝੰਡੇ ਦਾ અપਮਾਨ ਕਰਨ ਵਾਲੇ ਮੋਦੀ ਨੂੰ ਹਮਲਾ ਕਰਨ ਦੀ ਧਮਕੀ ਦੇਣ ਵਾਲੇ ਪੰਨੂ ਕਿੰਨੀ ਫੰਡਿੰਗ ਲਈਏ ਨੇ ਮੁਕਰ ਰੱਤੋਗੀ ਵਰਗੇ ਵਕੀਲ ਇੱਕ ਪੇਸ਼ੀ ਦੀ 25 ਲੱਖ ਤੁਲਸੀ ਵਰਗੇ ਵਕੀਲ 15-15 ਲੱਖ ਇੱਕ ਪੇਸ਼ੀ ਕਪਲ ਖੱਬਲ ਇੱਕ ਪੇਸ਼ੀ ਦੀ 20-20 ਲੱਖ ਮੈਂ ਤਾਂ ਨਹੀਂ ਖਰਚ ਕਰ ਸਕਦਾ ਉਹ ਪੀੜਤ ਪਰਿਵਾਰ ਕਿੱਥੋਂ ਉਹ ਤਾਂ ਵਕੀਲ ਵੀ ਨਹੀਂ ਕਰ ਸਕਦੇ ਕਿੱਥੋਂ ਪੈਸਾ ਆਇਆ ਇਹਦੀ ਸਰਕਾਰਾਂ ਜਾਂਚ ਕਰ ਰਹੀਆਂ ਉੱਠਿਆ ਬੰਬਾਣਾ ਉਡਾਤਾ ਉੱਥੇ ਆ ਧਮਕੀਆਂ ਦੇਤੀਆਂ ਉੱਠਿਆ ਗਾਲ੍ਹਾਂ ਕੱਢਤੀਆਂ ਤੁਹਾਡੀ ਐਸੀ ਦੀ ਤੈਸੀ ਤੁਹਾਡੀਆਂ ਗਾਲ੍ਹਾਂ ਤੋਂ ਤੁਹਾਡੇ ਬੰਬਾਂ ਤੋਂ ਡਰਨ ਤੁਹਾਡੇ ਉਥੋਂ ਦੇ ਲੋਕ ਨਾ ਮੈਂ ਡਰਾਂ ਤੇ ਨਾ ਤੁਹਾਡੇ ਅੱਗੇ ਝੁਕਾਂ ਨਾ ਪਹਿਲਾਂ ਝੁਕਿਆ ਸੀ ਨਾ ਹੁਣ ਝੁਕਦਾ ਕਮਾਲ ਹੈ ਇੱਕ ਤੁਸੀਂ ਬੰਬ ਚ ਲਾਉਂਦੇ ਹੋ ਇੱਕ ਤੁਸੀਂ ਗੋਲੀਆਂ ਚ ਲਾਉਂਦੇ ਹੋ ਸਰੀਰ ਦੇ ਟੁਕੜੇ ਟੁਕੜੇ ਕਰ ਦਿੰਦੇ ਹੋ ਜਵਾਨਾਂ ਨੂੰ ਸ਼ਹੀਦ ਕਰ ਦਿੰਦੇ ਹੋ ਬੇਗੁਨਾਹਾਂ ਦਾ ਕਤਲਿਆਮ ਕਰ ਦਿੰਦੇ ਹੋ ਉੱਤੋਂ ਤੁਸੀਂ ਗੰਦੀਆਂ ਗਾਲ੍ਹਾਂ ਕੱਢਦੇ ਠਾਟੀ ਐਸੀ ਦੀ ਤੈਸੀ ਨਾਚਿਓ ਆ ਮੇਰ ਨਾਲ ਬੈਠ ਕਰੋ ਨਾਟਕੀਓ ਤੁਸੀਂ ਤੁਸੀਂ ਤਾਂ ਸਿੱਖਾ ਹੀ ਨਹੀਂ ਤੁਸੀਂ ਤਾਂ ਮਨੁੱਖtare ਦੁਸ਼ਮਣ ਹੋ ਤੁਸੀਂ ਤਾਂ ਸੁੰਦਰ ਦਸਤਾਰਾਂ ਪਾ ਕੇ ਸੋਹਣਿਆ ਗਲੇ ਦੇ ਵਿੱਚ ਪਾ ਕੇ ਸ਼ਰੀ ਸਾਹ ਪਾ ਕੇ ਤੁਸੀਂ ਉਹਨਾਂ અપਮਾਨ ਕਰਦੇ ਹੋ ਤੁਸੀਂ ਉਹਨਾਂ અપਮਾਨ ਕਰਦੇ ਹੋ ਇਹ ਕੀ ਕਸੂਰ ਸੀ ਆ ਜਵਾਨ ਲਿਜਾ ਰਹੇ ਨੇ ਮੈਨੂੰ ਕਿੰਨੇ ਜਵਾਨ ਮੇਰੇ ਨਾਲ ਸ਼ਹੀਦ ਹੋਏ ਹੈ ਇਹ ਕਿੰਨੀ ਦੇਰ ਤੱਕ ਇਹ ਚੀਜ਼ਾਂ ਬਰਦਾਸ਼ਤ ਹੋਣਗੀਆਂ ਆ ਖੋਪੜੀਆਂ ਦੀਆਂ ਖੋਪੜੀਆਂ ਤੁਸੀਂ ਲਾਤੀਆਂ ਮੈਂ ਬਚ ਗਿਆ ਖੋਪੜੀਆਂ ਦੀ ਖੋਪੜੀਆਂ ਹੁਣ ਥੱਲੇ ਕਮੈਂਟਸ ਕਰਨਗੇ ਉਹ ਬਿੱਟੇ ਆ ਕਰ ਦੇਗਾ ਟਾਡੀ ਆ ਅਸੀਂ ਦੀ ਤਾਸੀਂ ਨਾਚੋ ਚੈਲੰਜ ਕਰਦਾ ਤੁਹਾਡੇ ਚੈਲੰਜ ਤੋਂ ਕਬੂਲ ਕਰਦਾ ਹਰ ਗੱਲ ਦਾ ਜਵਾਬ ਤੁਹਾਡਾ ਪੂਰੀ ਦੁਨੀਆ ਦੇ ਵਿੱਚ ਦੇਵਾਂਗਾ ਤੁਸੀਂ ਕੌਣ ਹੋ ਤੁਸੀਂ ਸਿੱਖ ਨਹੀਂ ਹੋ ਤੁਸੀਂ ਸਿੱਖ ਕੌਮ ਦੇ ਦੁਸ਼ਮਣ ਹੋ ਤੁਸੀਂ ਮਾਨਵਤਾ ਦੇ ਦੁਸ਼ਮਣ ਹੋ ਤੁਸੀਂ ਸੁੰਦਰ ਦਸਤਾਰਾ ਪਾ ਕੇ ਮਾਨਵਤਾ ਦਾ ਕਤਲੇਆਮ ਕਰਨ ਵਾਲੇ ਦੇ ਨਾਲ ਖੜਦੇ ਹੋ ਇਹ ਚੰਦ ਬਦਮਾਸ਼ੋ ਗੁੰਡਿਓ ਡਰਾਉਣਾ ਕਿਸੇ ਹੋਰ ਨੂੰ ਬਾਕੀ ਕਿਸੇ ਨੇ ਆਪਣਾ ਹਾਲ ਦੇਖਣਾ ਨਾ ਭੁੱਲਰ ਵਾਲਾ ਹਾਲ ਦੇਖਣਾ ਮੂਤ ਨਿਕਲਦਾ ਰੋਜ਼ ਹੋਣਾ ਮੈਨੂੰ ਫਾਂਸੀ ਤੋਂ ਬਚਾ ਦਿਓ ਮੈਨੂੰ ਫਾਂਸੀ ਤੋਂ ਬਚਾ ਦਿਓ ਡਿਪਰੈਸ਼ਨ ਦਾ ਕਹਿੰਦੇ ਮਰੀਜ਼ ਆ ਮੂਤ ਨਿਕਲਦਾ ਕੇਸ ਰੜਿਆ ਡਟ ਕੇ ਆਓ ਥੋਦਾ ਕਹਿੰਦੇ ਲਾਵਾਂਗੇ ਆ ਜਾ ਲੇਕਿਨ ਬਿਟਾ ਸਾਹਿਬ ਜਿਸ ਤਰੀਕੇ ਸੇ ਕਹਾ ਜਾ ਰਹਾ ਹੈ ਕਿ ਦਿਮਾਗੀ ਹਾਲਤ ਠੀਕ ਨਹੀਂ ਹੈ ਸਜਾ ਪੂਰੀ ਇਹ ਸਭ ਡਰਾਮੇ ਆ ਪਹਿਲਾਂ ਸ਼ੀਲਾ ਡਿਸਟ੍ਰਿਕਟ ਗਵਰਨਮੈਂਟ ਨੇ ਕੀਤਾ ਕਿੱਥੋਂ ਫੰਡਿੰਗ ਆਈ ਡਾਕਟਰਾਂ ਨੂੰ ਕਿੰਨਾ ਪੈਸਾ ਗਿਆ ਇਹਦੀ ਦਿਮਾਗੀ ਪਰੇਸ਼ਾਨੀ ਬਣਾਉਣ ਲਈ ਕੀ ਨਰਾ ਪੋਲੀਟਿਕਲ ਇੰਡਸਟਰੀ ਫਿਰ ਆਮ ਪਾਰਟੀ ਆ ਗਈ ਫਿਰ ਉਹਨਾਂ ਨੇ ਕਰ ਦਿੱਤਾ ਫਿਰ ਅਕਾਲੀ ਦਲ ਆ ਗਿਆ ਫਿਰ ਉਹਨਾਂ ਨੇ ਕਰਤਾ ਉਹ ਮੇਰੇ ਕਹਿਣ ਦਾ ਮਤਲਬ ਹੈ ਵੀ ਤੁਹਾਡਾ ਕੰਮ ਹੀ ਰਹਿ ਗਿਆ ਸਿੱਖ ਕੌਮ ਦਾ ਹੋਰ ਕੋ ਕੰਮ ਨਹੀਂ ਧਰਮ ਪ੍ਰਚਾਰਕ ਕੰਮ ਹੈ ਅੰਮ੍ਰਿਤ ਛਜਾਣਾ ਕਰਨਾ ਕੰਮ ਹੈ ਉਹ ਹੈ ਨਾ ਢੱਡਰੀਆਂ ਵਾਲਾ ਸਾਹਿਬ ਲੁੱੱਚੇ ਸੌਦੇ ਦੇ ਵਿੱਚ ਗੜ੍ਹ ਦੇ ਵਿੱਚ ਜਾ ਕੇ ਅੰਮ੍ਰਿਤ ਛਕਾ ਕੇ ਆਉਂਦੇ ਨੇ ਆਹ ਹੈ ਕਰਮ ਸਿੱਖ ਕੌਮ ਦਾ ਸਾਡੇ ਗੁਰੂ ਸਾਹਿਬਾਨਾਂ ਦੀਆਂ ਕੁਰਬਾਨੀਆਂ ਕਿਉਂ ਸਨ ਭਾਈ ਕਨਈਆ ਜੀ ਦੀ ਸੋਚ ਕੀ ਸੀ ਤੁਹਾਡਾ ਕੰਮ ਹੀ ਕੋ ਰਹਿ ਗਿਆ ਬੰਦਿਆਂ ਨੂੰ ਮਾਰੋ ਬੰਬਾਂ ਨਾਲ ਔੜਾ ਉਹ ਗੰਦੀਆਂ ਗਾਲਾਂ ਕੱਢੋ ਗੰਦੀ ਬਕਵਾਸ ਕਰੋ ਤੇ ਫਿਰ ਸਾਨੂੰ ਕਹੋ ਕੁਛ ਨਾ ਕਿਉ ਸਾਨੂੰ ਲਾਇਸੈਂਸ ਦਿੱਤਾ ਕਿਹਨੇ ਮੈਂ ਤਾਂ ਕਈ ਵਾਰੀ ਕਹਿੰਦਾ ਸਰਕਾਰਾਂ ਨੂੰ ਅਪੀਲ ਕਰਦਾ ਸਾਨੂੰ ਲਾਇਸੈਂਸ ਦੇ ਦਿਓ ਇਹਨਾਂ ਚੰਦ ਗੁੰਡੇ ਬਦਮਾਸ਼ਾਂ ਨੂੰ ਲਾਇਸੈਂਸ ਦੇ ਦਿਓ ਸੁੰਦਰ ਦਸਤਾਰਾਂ ਪਹਿਲੇ ਇਹ ਬੰਬ ਚਲਾਓ ਗੋਲੀਆਂ ਚਲਾਓ ਮਾਨਵਤਾ ਦਾ ਕਤਲੇਆਮ ਕਰੋ ਔਰ ਉਸ ਤੋਂ ਬਾਅਦ ਇਹਨਾਂ ਨੂੰ ਛੱਡ ਦਿੱਤਾ ਜਾਵੇ ਤਾਂ ਕਿ ਸਰਕਾਰਾਂ ਦੇ ਪੈਸੇ ਵੇਸਟ ਨਾ ਹੋਣ ਫਿਰ ਭੁੱਲਰ ਵਰਗੇ ਨੂੰ ਜਾਂ ਹੋਰਨਾਂ ਨੂੰ ਕਹੋ ਜੀ ਇਹਨਾਂ ਨੂੰ ਛੱਡ ਦਿਓ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਨਮ ਦਿਨ ਆ ਗਿਆ ਜੀ ਗੁਰਪੁਰਬ ਆ ਗਿਆ ਗੁਰੂ ਤੇਗ ਬਹਾਦਰ ਮਹਾਰਾਜ ਦਾ ਗੁਰਪੁਰਬ ਆ ਗਿਆ ਕਿਉਂ ਗੁਰੂ ਤੇਗ ਬਹਾਦਰ ਤਾਂ ਹਿੰਦ ਦੀ ਚਾਦਰ ਨੇ ਮਨ ਤਾਂ ਨਹੀਂ ਰੱਖਿਆ ਲਈ ਕੁਰਬਾਨੀ ਕੀਤੀ ਗੁਰੂ ਨਾਨਕ ਦੇਵ ਜੀ ਨੇ ਮਨਤਾ ਦਾ ਸਬੂਤ ਮਾਨਵਤਾ ਦਾ ਸਬੂਤ ਦਿੱਤਾ ਤੁਸੀਂ ਉਸ ਦਿਨ ਇਹ ਨਾ ਕਾਤਲਾ ਨਹੀਂ ਮੰਗ ਕਰਦੇ ਹੋਏ ਤੁਸੀਂ ਯਾਦ ਰੱਖਣਾ ਉਹ ਗੁੰਡਿਓ ਚਾਰ ਬਦਮਾਸ਼ੋ ਨਾ ਤੁਹਾਡੀਆਂ ਗੰਦੀਆਂ ਗਾਲਾਂ ਤੋਂ ਡਰਾਂ ਨਾ ਤੁਹਾਡੇ ਸੋਧਿਆਂ ਤੋਂ ਡਰਾਂ ਅਰੇ ਜਦੋਂ ਮਰੂੰਗਾ ਨਾ ਮੈਂ ਇਹ ਯਾਦ ਰੱਖਣਾ ਮੇਰੀ ਮੌਤ ਇੱਕ ਇਤਿਹਾਸਕ ਹੋਏਗੀ ਮੈਂ ਡਰਦਾ ਨਹੀਂ ਤੁਹਾਡੇ ਤੋਂ ਆਖਰੀ ਸਾਹ ਤੱਕ ਲੜਾਂਗਾ ਤੇ ਮੇਰੀ ਰੂਹ ਵੀ ਲੜੇਗੀ ਜਦੋਂ ਸੰਸਕਾਰ ਹੋਏਗਾ ਨਾ ਮੇਰਾ ਲਪਟਾਂ ਮੇਰੀਆਂ ਲਪਟਾਂ ਵੀ ਲੜਨਗੀਆਂ ਮੇਰੀ ਲਪਟਾਂ ਵੀ ਕਹਿਣਗੀਆਂ ਤੁਸੀਂ ਤੁਸੀਂ ਮਾਨਵਤਾ ਦੇ ਕਾਤਲੋ ਉਰਮੀ ਲਪਟਾ ਆਵਾਜ਼ ਦੇਣਗੇ ਜੀਓ ਔਰ ਜੀਨੇ ਦੋ ਜੈਨ ਧਰਮ ਦਾ ਨਾਂ ਦਾ ਤੁਸੀਂ ਤੱਕ ਨਹੀਂ ਆ ਜਿਹੜੇ ਨਾਰੇ ਨੂੰ ਭੁੱਲ ਕੇ ਜੈਨ ਧਰਮ ਦਾ ਨਾਲਾ ਜੀਓ ਔਰ ਜੀਨੇ ਦੋ ਕਿੰਨੇ ਤੁਹਾਨੂੰ ਅਧਿਕਾਰ ਦਿੱਤਾ ਲੋਕਾਂ ਨੂੰ ਮਾਰਨ ਦਾ ਕਿੰਨੇ ਾਕਾਦ ਦਿੱਤਾ ਤੁਹਾਨੂੰ ਕਾਨੂੰਨ ਹੱਥ ਲੈਣ ਦਾ ਤੁਹਾਨੂੰ ਕਿਸੇ ਦੇ ਕੋਈ ਛਕਵਾ ਗੜਾ ਤੁਹਾਨੂੰ ਮੇਰੇ ਤੇ ਹੈ ਕਿਸੇ ਤੇ ਹੈ ਕੋਈ ਧਰਮ ਦਾ ਅਪਮਾਨ ਕਰਦਾ ਤੁਸੀਂ ਕੋਰਟ ਤੇ ਜਾਓ ਤੁਸੀਂ ਹਥਿਆਰ ਚੁੱਕ ਕੇ ਮਾਰਨ ਵਾਲੇ ਕੌਣ ਹੋ ਇਹ ਸਾਡੀ ਗੁਰੂ ਮਹਾਰਾਜ ਦੀ ਮਰਿਆਦਾ ਨਹੀਂ ਇਹ ਮਰਿਆਦਾ ਨਹੀਂ ਸਾਡੀ ਮਰਿਆਦਾ ਮਾਨਵਤਾ ਤਾਂ ਕੋ ਡਰ ਹੈ ਕਿ ਅਗਰ ਉਹ ਛੁੱਟਦੇ ਹੈ ਉਹਦੀ ਅਸੀਦੀ ਤਸੀਦੀ ਡਰ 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 ਕਹਣਾ ਡਰ ਤਾਂ ਬਿੱਟਾ ਕਿ ਜ਼ਿੰਦਗੀ ਮੇ ਹੈ ਹੀ ਨਹੀਂ ਮੈਂ ਤਾਂ ਮਾਨਸ ਕੀ ਮਾਨਸ ਦਾ ਮਾਨਵਤਾ ਨਹੀਂ ਲੜਨਾ ਮੈਨੂੰ ਕਹੜਾ ਡਰ ਹੈ ਮੈਨੂੰ ਇੱਕੋ ਗੱਲ ਹੈ ਮੈਂ ਤਾਂ ਚੱਲਦਾ ਫਿਰਦਾ ਬੰਬਾਂ ਮੇਰੇ ਨਾਲ ਕਿੰਨੀਆਂ ਜ਼ਿੰਦਗੀਆਂ ਚਲ ਗਈਆਂ 70 ਲੋਕ ਮਾਰੇ ਮੇਰੇ ਨਾਲ ਇਹਨਾਂ ਨੇ ਪਹਿਲੇ ਕਮ ਸੇ ਕਮ 70 ਜ਼ਖਮੀ ਹੋਏ 70 ਤੋਂ ਉੱਤੇ ਜ਼ਖਮੀ ਹੋਏ ਕਿੰਨੇ ਲੋਕ ਮਾਰਤੇ ਮੇਰੇ ਨਾਲ ਇਹਨਾਂ ਨੇ ਲਾਸ਼ਾਂ ਦੀਆਂ ਲਾਸ਼ਾਂ ਭਰਾਤੀਆਂ ਮੈਨੂੰ ਤਾਂ ਉਹਨਾਂ ਦਾ ਡਰ ਆ ਰਿਹਾ ਮੈਨੂੰ ਕੀ ਆ ਮੈਂ ਤਾਂ ਕਹਿੰਦਾ ਆ ਜਾਓ ਜੇ ਤੁਹਾਨੂੰ ਮੇਰੇ ਤੋਂ ਜ਼ਿਆਦਾ ਤਕਲੀਫ ਲਾਓ ਵਕੀਲ ਖੜਾ ਕਰੋ 1 ਕਰੋੜ ਰੁਪਇਆ ਮੈਂ ਦੇਣਾ 1.5 ਕਰੋੜ ਰੁਪਇਆ ਦੇਣਾ ਆਓ ਮੈਨੂੰ ਤੁਸੀਂ ਇੱਛਾ ਮਰਿਤੂ ਦਵਾ ਦਿਓ ਆਓ ਮੈਂ ਬੋਲਾ ਹੀ ਨਾ ਜਾਓ ਮੇਰੇ ਨਾਲ ਲੋਕ ਤਾਂ ਨਾ ਮਰਨ ਮੈਨੂੰ ਮਰਨ ਦੀ ਜ਼ਾਤ ਦਵਾਓ ਆਓ ਮੈਂ 1.5 ਕਰੋੜ ਰੁਪਇਆ ਦੇਣਾ ਆਓ ਵਕੀਲ ਕੋ ਖੜਾ ਕਰੋ ਮੈਂ ਤੁਹਾਨੂੰ ਡਾਕੂਮੈਂਟ ਦੇਣਾ ਕੋਈ ਕਿਸੇ ਦੇ ਗਿਲਾ ਛਕਵਾਣੀ ਕਰਾਂਗਾ ਪਰ ਸਾਬਤ ਕਰਕੇ ਜਾਵਾਂਗਾ ਤੁਸੀਂ ਚੰਦ ਲੋਕ ਸਿੱਖ ਕੌਮ ਨੂੰ ਬਦਨਾਮ ਕਰਦੇ ਹੋ ਮਰ ਲੱਗਿਆ ਸਾਬਤ ਕਰਕੇ ਜਾਉ ਤੁਸੀਂ ਸਿੱਖ ਕੌਮ ਨੂੰ ਬਦਨਾਮ ਕਰਦੇ ਹੋ ਤੁਸੀਂ ਗੁਰੂ ਮਹਾਰਾਜ ਜੀ ਦੀ ਮਰਿਆਦਾ ਦੇ ਉਲਟ ਚੱਲਦੇ ਹੋ ਆਪki ਤਰਫ ਸੇ ਪੱਤਰ ਵੀ ਲਿਖਿਆ ਗਿਆ ਮੈਂ ਚੀਫ ਮਿਨਿਸਟਰ ਕੋ ਪੱਤਰ ਲਿਖ ਦਿਆ ਇਹ ਮਾਨਵਤਾ ਦਾ ਕਤਲੇਆਮ ਕਰਨੇ ਵਾਲੇ ਜੇ ਸਭ ਸੇ ਬੜੇ ਅਤੰਕਵਾਦੀਓ ਕੇ ਬਾਪ ਪੋਲਿਟਿਸ਼ਨ ਸਭ ਤੋਂ ਬੜੀ ਚਲਾਕ ਇਸ ਕੀ ਪਤਨੀ ਜੋ ਕੈਨੇਡਾ ਬੇਸ 'ਤੇ ਰਹਤੀ ਕੈਨੇਡਾ ਮੇ ਨੌਕਰੀ ਕੈਨੇਡਾ ਮੇ ਕਰਤੀ ਹੈ ਕਿਤਨਾ ਫੰਡਿੰਗ ਇਕੱਠਾ ਕਰਕੇ ਯਹਾਂ ਵਕੀਲੋ ਕੋ ਦੇਤੀ ਹੈ पहले कांग्रेस को फिट कर लिया फिर आम पार्टी को फिट कर लिया फिर अकालियों को फिट कर लिया अब इनको अरे हिंदुस्तान से बड़े पॉलिटिशियन तो सबको बेवकूफ बना रहे हैं और उनको भी मैं कह देना चाहता हूं जब नेता इनको मदद कर रहे हैं याद रखना अगर मेरे ऊपर को घटना हो गई तो जो आपकी वीडियोज हैं इनकी फेवर में लोग आपसे प्रश्न और सवाल पूछेंगे आपका राजनीतिक कैरियर के ऊपर असर पड़ेगा याद रख लेना आज तो आप बोल रहे हो कोई सिख चाहता है किसी मानवता का कतलेआम करे सिख वोट सिख वोट अरे कोई सिख कौन था सिख चाहता है कि मानवता का कतलेआम हो सिख कौम के आगे तो दुनिया सिर चुकाती है दो करोड़ हमारी आबादी पूरी दुनिया सिर चुकाती है यार हरिमंदर साहब के अंदर इस पगड़ी के ऊपर और तुम चंद लोग रोज कत्लेआम करके लोगों को मार देते हो रोज़ कतलेआम करके किसी की किसी को धमकी देते हो रोज तुम गालियाँ देते हो क्या हमारी पहचान बना दी इन्होंने ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਕੀ ਪਹਿਚਾਨ ਬੋਲੇ ਸੋਹਣੇ ਹਾਲ ਕੀ ਪਹਿਚਾਨ ਪਹਿਚਾਨ ਆਪਣੇ ਬਣਾ ਦੀ ਗੰਦੀਆਂ ਗਾਣਾ ਤੁਹਾਡੇ ਤੋਂ ਨਾ ਮੱਛੀਆਂ ਚੰਗੀਆਂ ਨੇ ਹਰਿਮੰਦਰ ਸਾਹਿਬ ਦੇ ਅੰਦਰ ਜਿਹੜੀਆਂ ਗੁਰੂ ਮਹਾਰਾਜ ਜੇ ਰੋਜ਼ ਸੁੰਦਰ ਬਾਣੀ ਪਰਵਚਨ ਸੁਣਦੀਆਂ ਨੇ ਉਹ ਖੁਸ਼ ਕਿਸਮਤ ਨੇ ਜਿਨ੍ਹਾਂ ਨੇ ਗੁਰੂ ਮਹਾਰਾਜ ਨੇ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖਿਆ ਤੁਸੀਂ ਗੰਦੜੇ ਹੋ ਤੁਹਾਨੂੰ ਗੰਦਾ ਕਹਿਣ ਤੇ ਵੀ ਸ਼ਰਮ ਤੋਂ ਗੰਦੜੇ ਹੋ ਗੰਦੜਿਆਂ ਤੋਂ ਵੀ ਤੁਸੀਂ ਮਾੜੇ ਹੋ ਗੰਦੀਆਂ ਗਾਣਾ ਤੁਹਾਡੇ ਮੂੰਹ ਚ ਆਵੇ ਸਾਨੂੰ ਨਹੀਂ ਭਰਕ ਮੈਨਾ ਤੁਹਾਡੀਆਂ ਗਾਲਾਂ ਦਾ ਤੁਹਾਡੀਆਂ ਧਮਕੀਆਂ ਦਾ ਸੋਧਿਆਂ ਦਾ ਤੁਹਾਡੀਆਂ ਅਸੀ ਦੀ ਤਾਸੀ ਪਹਿਲਾਂ ਵੀ ਚੈਲੰਜ ਸੀ ਅੱਜ ਵੀ ਚੈਲੰਜ ਹੈ ਅੱਗੇ ਵੀ ਚੈਲੰਜ ਰਹੇਗਾ ਕੀ ਮੰਗ ਕਰਤੇ ਆਂ ਹਾਂ ਮੰਗ ਕਿਆ ਕਰਤੇ ਮੈਂ ਕਹਿਨਾ ਮੰਗ ਮੰਗ ਕਿਆ ਮੇਰੀ ਕੋਈ ਐਸਾ ਕਦਮ ਸਰਕਾਰੇ ਨਾ ਉਠਾਏ ਕਿ ਕਬੀ ਹਮਾਰੇ ਜਾਣੇ ਕੇ ਬਾਦ ਕਿ ਸਵਾਲ ਉਠੇ ਕਿ ਮਨੁੱਖਤਾ ਕਾ ਕਤਲਯਾਮ ਕਰਰੇ ਵਾਲੂ ਕੋ ਛੋੜਾ ਥਾ ਮਨੁੱਖਤਾ ਕਾ ਕਤਲਯਾਮ ਵਾਲੂ ਕੋ ਛੋੜਾ ਥਾ और मैं ये कहूँगा जो भी पंजाब के अंदर और ख़तरनाक टेररिस्ट इनकी जेलें शिफ्ट की जाएं अमृतपाल की तरह इनको दूर भेजा जाए और पंजाब के अंदर जेल के अंदर एक डीएसपी को मार दिया डीएसपी को अगर कोई गलती की होगी कानून ने सजा दे दी तुम क्यों ना मारने वाले उठा के चुनाव भी लड़ रही है उसके भाई ने ये ये रह गया बिहार की बातें करते बिहार में यूपी में सिस्टम ही ख़त्म हो गया और ये शुरू तुम लोगों ने पंजाब में कर दिया लोगों को मारो ਔਰ ਘਰ ਦਾ ਇੱਕ ਜੇਲ੍ਹ ਮੇ ਜਾਏ ਦੂਸਰਾ ਇਲੈਕਸ਼ਨ ਲੜੇ ਇਹ ਪੰਜਾਬ ਕੋ ਤਲਬਾਨ ਬਣਾਣਾ ਚਾਹਤੇ ਹੋ ਪੰਜਾਬ ਕੋ ਤੁਮ ਕਭੀ ਨਹੀਂ ਹੋ ਸਕਦਾ ਮਾਧਯ ਸੁਧਾਰ ਗੁਰੂ ਮਹਾਰਾਜੀ ਸੋਚ ਤੋ ਉਲਟ ਚਲਦਿਆ ਹੋਇਆ ਭਾਈ ਕਨਈਆ ਜਿਹੜੀ ਸੋਚ ਤੋ ਉਲਟ ਚਲਦਿਆ ਹੋਇਆ ਰਸਤਿਆਂ ਦੇ ਵਿੱਚ ਤੁਸੀਂ ਬੰਬਲਾਸਟ ਕਰਕੇ ਗੋਲੀਆਂ ਦੇ ਨਾਲ ਟ੍ਰੇਨਾਂ ਚੋਂ ਬੱਚਾਂ ਤੋਂ ਕੱਢ ਕੇ ਤੁਸੀਂ 36000 ਰੁਪਏ ਗੁਣਾ ਦਾ ਕਤਲਿਆਮ ਕਰ ਦਿੱਤਾ ਕੈਨੇਡਾ ਦੇ ਵਿੱਚ ਪਲੇਨ ਉੱਡਿਆ ਉਸ ਪਲੇਨ ਦੇ ਵਿੱਚ 228 ਬੇਗੁਣਾ ਲੋਕਾਂ ਨੂੰ ਤੁਸੀਂ ਮਾਰ ਦਿੱਤਾ ਬਣਾਉੜਾਤਾ ਛੋਟੇ-ਛੋਟੇ ਮਸੂਮ ਬੱਚਿਆਂ ਦਾ ਸੋਹਣੀਆਂ ਦਸਤਾਰਾਂ ਪਾ ਕੇ ਗੁਰੂ ਮਹਾਰਾਜ ਦਾ ਪਵਿੱਤਰ ਰੂਪ ਪਾ ਕੇ ਉਸ ਪਵਿੱਤਰ ਰੂਪ ਨੂੰ ਤੁਸੀਂ ਬਦਨਾਮ ਕੀਤਾ ਇੰਨਾ ਖੂਨ ਵਹਾ ਕੇ ਤੁਹਾਡੀ ਹਜੇ ਖੂਨ ਦੀ ਪਿਆਸ ਕੁੱਝ ਨਹੀਂ ਦਿੱਲੀ ਦੇ ਅੰਦਰ ਮੇਰੇ ਉੱਤੇ ਤੁਸੀਂ ਬੰਬ ਲਾਟ ਕੀਤਾ ਆਹ ਤਸਵੀਰਾਂ ਨੇ ਇਹ ਤਸਵੀਰਾਂ ਕੀ ਜ਼ਾਹਿਰ ਕਰਦੀਆਂ ਨੇ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਇਹ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਮੌਤ ਦੇ ਸੂਦਾਗਰਾਂ ਦੀ ਮਦਦ ਕਰਨ ਵਾਲਿਆਂ ਨੂੰ ਤੁਸੀਂ ਸਿੱਖ ਕੌਮ ਦਾ અપਮਾਨ ਕਰ ਰਹੇ ਹੋ ਤੁਸੀਂ ਸਿੱਖੀ ਮਰਿਆਦਾ ਦੇ ਉਲਟ ਚੱਲ ਰਹੇ ਹੋ ਇਹ ਕਿੰਨੀ ਦੇਰ ਤੱਕ ਬਰਦਾਸ਼ ਹੋਏਗਾ ਮੌਤ ਦੇ ਸੂਦਾਗਰ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਜਨਮ ਦਿਨ ਗੁਰਪੁਰਬ ਉਹਨਾਂ ਨੇ ਕਿਹਾ ਸੀ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ ਗੋ ਅਵਲ ਅੱਲਾ ਨੂਰ ਉਪਾਇ ਕੁਦਰਤ ਦੇ ਸਭ ਬੰਦੇ ਔਰ ਤੁਸੀਂ ਕੁਦਰਤ ਦੇ ਬੰਦਿਆਂ ਨੂੰ ਮਾਰੀ ਜਾਂਦੇ ਹੋ ਜਿਨ੍ਹਾਂ ਦੇ ਹੱਥ 'ਚ ਬੰਦੂਕ ਨਹੀਂ ਜਿਨ੍ਹਾਂ ਦੇ ਹੱਥ 'ਚ ਲਾਠੀ ਨਹੀਂ ਜਿਨ੍ਹਾਂ ਦੇ ਹੱਥ 'ਚ ਕਿਰਪਾਨ ਨਹੀਂ ਜਿਨ੍ਹਾਂ ਦੇ ਹੱਥ 'ਚ ਤਰਛੂਲ ਨਹੀਂ ਤੁਸੀਂ ਬੰਬਾ ਨਾ ਉਡਾ ਰਹਿੰਦੇ ਹੋ ਤੁਸੀਂ ਕਿਸੇ ਨੇ ਤੁਹਾਨੂੰ ਗਿਲਾ ਹੈ ਕੋਈ ਛਕਵਾ ਹੈ ਤੁਸੀਂ ਕੋਰਟ 'ਚ ਜਾਓ ਕਚਹਿਰੀ 'ਚ ਜਾਓ ਮੇਰੇ ਤੇ ਭੁੱਲਰ ਨੇ ਹਮਲਾ ਕੀਤਾ ਮੇਰੇ ਤੇ ਕਈਆਂ ਨੇ ਹਮਲੇ ਕੀਤੇ ਮੇਰੇ ਤੇ ਦਵਿੰਦਰਪਾਲ ਭੁੱਲਰ ਤੋਂ ਬਾਅਦ ਲਾਹੌਰੀਆਂ ਨੇ ਹਮਲਾ ਕੀਤਾ ਪਾਪ ਨੇ ਕੀਤਾ ਕਿ ਮੈਂ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਗੋਲੀਆਂ ਨਾਲ ਮਾਰ ਦਿੱਤਾ ਕਾਨੂੰਨ ਦਾ ਸਹਾਰਾ ਜੋ ਕਾਨੂੰਨ ਕਰੇ ਠੀਕ ਹੈ ਅਗਰ ਕਾਨੂੰਨ ਨੇ ਫਾਂਸੀ ਤੋਂ ਛੜਤਾ ਤੇ ਛੜਤਾ ਉਹ ਮੇਰਾ ਕਰਮ ਨਹੀਂ ਹੈ ਕਿ ਮੈਂ ਬੰਦੂਕ ਲੈ ਕੇ ਕਾਂ ਤੂੰ ਮੇਰੇ ਤੇ ਹਮੜਾ ਕੀਤਾ ਮੇਰੇ ਨਾਲ ਤੂੰ 35 ਲੋਕ ਮਾਰ ਦਿੱਤੇ ਹੁਣ ਮੈਂ ਤੈਨੂੰ ਗੋਲੀਆਂ ਨਾਲ ਮਾਰ ਦੂੰ ਵਾਏ ਮੈਂ ਕਾਨੂੰਨ ਨੂੰ ਹੱਥ ਲੈਣ ਵਾਲਾ ਕੌਣ ਆ ਮੈਂ ਕੁਦਰਤ ਦੇ ਨਾਲ ਧੋਖਾ ਕਰਨ ਵਾਲਾ ਕੌਣਾ ਤੁਸੀਂ ਕੌਣ ਹੋ ਮੈਨੂੰ ਦੱਸੋ ਸਵਾਲ ਪੁੱਛਣਾ ਚਾਹਣਾ ਕਿਸੇ 'ਚ ਬੋਲਣ ਦੀ ਹਿੰਮਤ ਨਹੀਂ ਧਰਮ ਪ੍ਰਚਾਰਕ ਵੀ ਚੁੱਪ ਸਰਕਾਰ ਜਾਂਚ ਕਰੇ ਇਹਨਾਂ ਨੂੰ ਫੰਡਿੰਗ ਕਿੱਥੋਂ ਆ ਰਹੀ ਹੈ ਜਾਂਚ ਕਰੇ ਇਹਨਾਂ ਨੂੰ ਫੰਡਿੰਗ ਕਿੱਥੋਂ ਆ ਰਹੀ ਹੈ ਮੈਂ ਕਹਿਣਾ ਚਾਹੁੰਦਾ ਸਰਕਾਰਾਂ ਨੂੰ ਜਾਂਚ ਕਰਨ ਪੁੱਲਰ ਦੀ ਵਾਈਫ ਦੀ ਜਾਂਚ ਕਰਨ ਕੈਨੇਡਾ ਬੇਸ ਹੈ ਕੈਨੇਡਾ ਚ ਕਿੱਥੇ ਕਿੱਥੇ ਦਾ ਲਿੰਕ ਹੈ ਤਿਰੰਗੇ ਝੰਡੇ ਦਾ ਅਪਮਾਨ ਕਰਨ ਵਾਲੇ ਮੋਦੀ ਨੂੰ ਹਮਲਾ ਕਰਨ ਦੀ ਧਮਕੀ ਦੇਣ ਵਾਲੇ ਪੰਨੂ ਕਿੰਨੀ ਫੰਡਿੰਗ ਲਈਏ ਨੇ ਮੁਕਲ ਰੱਤੋਗੀ ਵਰਗੇ ਵਕੀਲ ਇੱਕ ਪੇਸ਼ੀ ਦੀ 25 ਲੱਖ ਤੁਲਸੀ ਵਰਗੇ ਵਕੀਲ 15-15 ਲੱਖ ਇੱਕ ਪੇਸ਼ੀ ਕਪਲ ਖੇਬਲ ਇੱਕ ਪੈਸੇ ਦੀ 20 ਲੱਖ ਮੈਂ ਤਾਂ ਨਹੀਂ ਖਰਚ ਕਰ ਸਕਦਾ ਉਹ ਪੀੜਤ ਪਰਿਵਾਰ ਕਿੱਥੋਂ ਉਹ ਤਾਂ ਵਕੀਲ ਵੀ ਨਹੀਂ ਕਰ ਸਕਦੇ ਕਿੱਥੋਂ ਪੈਸਾ ਆਇਆ ਇਹਦੀ ਸਰਕਾਰਾਂ ਜਾਂਚ ਕਰ ਰਹੀਆਂ ਉੱਠਿਆ ਬੰਬਾਂ ਣਾਉਂਦਾ ਤਾਂ ਉੱਥੇ ਆ ਧਮਕੀਆਂ ਦੇਤੀਆਂ ਉੱਠਿਆ ਗਾਲ੍ਹਾਂ ਕੱਢਤੀਆਂ ਤੁਹਾਡੀ ਐਸੀ ਨਹੀਂ ਤੇ ਐਸੀ ਤੁਹਾਡੀਆਂ ਗਾਲ੍ਹਾਂ ਤੋਂ ਤੁਹਾਡੇ ਬੰਬਾਂ ਤੋਂ ਡਰਨ ਤੁਹਾਡੇ ਉਥੋਂ ਦੇ ਲੋਕ ਨਾ ਮੈਂ ਡਰਾਂ ਤੇ ਨਾ ਤੁਹਾਡੇ ਅੱਗੇ ਝੁਕਾਂ ਨਾ ਪਹਿਲਾਂ ਝੁਕਿਆ ਸੀ ਨਾ ਹੁਣ ਝੁਕਦਾ ਕਮਾਲ ਹੈ ਇੱਕ ਤੁਸੀਂ ਬੰਬ ਚ ਲਾਉਂਦੇ ਹੋ ਇੱਕ ਤੁਸੀਂ ਗੋਲੀਆਂ ਚ ਲਾਉਂਦੇ ਹੋ ਸਰੀਰ ਦੇ ਟੁਕੜੇ ਟੁਕੜੇ ਕਰ ਦਿੰਦੇ ਹੋ ਜਵਾਨਾਂ ਨੂੰ ਸ਼ਹੀਦ ਕਰ ਦਿੰਦੇ ਹੋ ਬੇਗੁਨਾਹਾਂ ਦਾ ਕਤਲਿਆਮ ਕਰ ਦਿੰਦੇ ਹੋ ਉੱਤੋਂ ਤੁਸੀਂ ਗੰਦੀਆਂ ਗਾਣਾ ਕਰਦੇ ਢਾਟੀ ਐਸੀ ਦੀ ਤਾਸੀ ਨਾਚਿਓ ਆ ਮੇਰੇ ਨਾਲ ਬੈਠ ਕਰੋ ਨਾਚਿਓ ਕੀ ਹੋ ਤੁਸੀਂ ਤੁਸੀਂ ਤਾਂ ਸਿੱਖਾ ਹੀ ਨਹੀਂ ਤੁਸੀਂ ਤਾਂ ਮਨੁੱਖtare ਦੁਸ਼ਮਣ ਹੋ ਤੁਸੀਂ ਤਾਂ ਸੁੰਦਰ ਦਸਤਾਰਾਂ ਪਾ ਕੇ ਸੋਹਣੀਆਂ ਗਲੇ ਦੇ ਵਿੱਚ ਪਾ ਕੇ ਸ਼ਰੀ ਸਾਹ ਪਾ ਕੇ ਤੁਸੀਂ ਉਹਰਾਪਮਾਨ ਕਰਦੇ ਹੋ ਤੁਸੀਂ ਉਹਰਾਪਮਾਨ ਕਰਦੇ ਹੋ ਇਹ ਕੀ ਕਸੂਰ ਸੀ ਆ ਜਵਾਨ ਲਿਜਾ ਰਹੇ ਨੇ ਮੈਨੂੰ ਕਿੰਨੇ ਜਵਾਨ ਮੇਰੇ ਨਾਲ ਸ਼ਹੀਦ ਹੋਏ ਹੈ ਹੈ ਇਹ ਕਿੰਨੀ ਦੇਰ ਤੱਕ ਇਹ ਚੀਜ਼ਾਂ ਬਰਦਾਸ਼ਤ ਹੋਣਗੀਆਂ ਆ ਖੋਪੜੀਆਂ ਦੀਆਂ ਖੋਪੜੀਆਂ ਤੁਸੀਂ ਲਾਤੀਆਂ ਮੈਂ ਬਚ ਗਿਆ ਖੋਪੜੀਆਂ ਦੀ ਖੋਪੜੀਆਂ ਹੁਣ ਥੱਲੇ ਕਮੈਂਟਸ ਕਰਨਗੇ ਓ ਬਿੱਟੇ ਆ ਕਰ ਦੇਗਾ ਤੁਹਾਡੀ ਐਸੀ ਦੀ ਤਸੀ ਨਾਚੋ ਚੈਲੰਜ ਕਰਦਾ ਤੁਹਾਡੇ ਚੈਲੰਜ ਤੋਂ ਕਬੂਲ ਕਰਦਾ ਹਰ ਗੱਲ ਦਾ ਜਵਾਬ ਤੁਹਾਡਾ ਪੂਰੀ ਦੁਨੀਆ ਦੇ ਵਿੱਚ ਦੇਵਾਂਗਾ ਤੁਸੀਂ ਕੌਣ ਹੋ ਤੁਸੀਂ ਸਿੱਖ ਨਹੀਂ ਹੋ ਤੁਸੀਂ ਸਿੱਖ ਕੌਮ ਦੇ ਦੁਸ਼ਮਣ ਹੋ ਤੁਸੀਂ ਮਾਨਵਤਾ ਦੇ ਦੁਸ਼ਮਣ ਹੋ ਤੁਸੀਂ ਸੁੰਦਰ ਦਸਤਾਰਾ ਪਾ ਕੇ ਮਾਨਵਤਾ ਦਾ ਕਤਲ ਇਾਮ ਕਰਨ ਵਾਲੇ ਦੇ ਨਾਲ ਖੜਦੇ ਹੋ ਇਹ ਚੰਦ ਬਦਮਾਸ਼ੋ ਗੁੰਡਿਓ ਡਰਾਉਣਾ ਕਿਸੇ ਹੋਰ ਨੂੰ ਬਾਕੀ ਕਿਸੇ ਨੇ ਆਪਣਾ ਹਾਲ ਦੇਖਣਾ ਨਾ ਭੁੱਲਰ ਵਾਲਾ ਹਾਲ ਦੇਖਣਾ ਮੂਤ ਨਿਕਲਦਾ ਰੋਜ ਹੋਣਾ ਮੈਨੂੰ ਫਾਂਸੀ ਤੋਂ ਬਚਾ ਦਿਓ ਮੈਨੂੰ ਫਾਂਸੀ ਤੋਂ ਬਚਾ ਦਿਓ ਡਿਪਰੈਸ਼ਨ ਦਾ ਕਹਿੰਦੇ ਮਰੀਜ਼ ਆ ਮੂਤ ਨਿਕਲਦਾ ਕੇਸ ਰੜਿਆ ਡਟ ਕੇ ਆਓ ਥੋਦਾ ਕਹਿੰਦੇ ਲਾਵਾਂਗੇ ਆ ਜਾ ਲੇਕਿਨ ਬੀਟਾ ਸਾਹਿਬ ਜਿਸ ਤਰੀਕੇ ਸੇ ਕਹਾ ਜਾ ਰਹਾ ਹੈ ਕਿ ਦਿਮਾਗੀ ਹਾਲਤ ਠੀਕ ਨਹੀਂ ਹੈ ਸਜਾ ਪੂਰੇ ਇਹ ਸਭ ਡਰਾਮੇ ਆ ਪਹਿਲਾ ਸ਼ੀਲਾ ਡਿਸਟ੍ਰਿਕਟ ਗਵਰਨਮੈਂਟ ਨੇ ਕੀਤਾ ਕਿੱਥੋਂ ਫੰਡਿੰਗ ਆਈ ਡਾਕਟਰਾਂ ਨੂੰ ਕਿੰਨਾ ਪੈਸਾ ਗਿਆ ਇਹਦੀ ਦਿਮਾਗੀ ਪਰੇਸ਼ਾਨੀ ਬਣਾਉਣ ਲਈ ਕੀ ਐਨਆਰਆ ਪੋਲੀਟਿਕਲ ਇੰਡਸਟਰੀ ਫਿਰ ਆਮ ਪਾਰਟੀ ਆ ਗਈ ਫਿਰ ਉਹਨਾਂ ਨੇ ਕਰ ਦਿੱਤਾ ਫਿਰ ਅਕਾਲੀ ਦਲ ਆ ਗਿਆ ਫਿਰ ਉਹਨਾਂ ਨੇ ਕਰਤਾ ਉਹ ਮੇਰੇ ਕਹਿਣ ਦਾ ਮਤਲਬ ਹੈ ਵੀ ਤੁਹਾਡਾ ਕੰਮ ਹੀ ਅਹੀ ਰਹਿ ਗਿਆ ਸਿੱਖ ਕੌਮ ਦਾ ਹੋਰ ਕੋ ਕੰਮ ਨਹੀਂ ਧਰਮ ਪ੍ਰਚਾਰਕ ਕੰਮ ਹੈ ਅੰਮ੍ਰਿਤ ਛਜਾਣਾ ਕਰਨਾ ਕੰਮ ਹੈ ਉਹ ਐਨਾ ਢੱਡਰੀਆਂ ਵਾਲਾ ਸਾਹਿਬ ਲੁੱਚੇ ਸੌਦੇ ਦੇ ਵਿੱਚ ਗੜ੍ਹ ਦੇ ਵਿੱਚ ਜਾ ਕੇ ਅੰਮ੍ਰਿਤ ਛਕਾ ਕੇ ਆਉਂਦੇ ਨੇ ਆਹ ਹੈ ਕਰਮ ਸਿੱਖ ਕੌਮ ਦਾ ਸਾਡੇ ਗੁਰੂ ਸਹਿਬਾਨਾਂ ਦੀਆਂ ਕੁਰਬਾਨੀਆਂ ਕਿਉਂ ਸਨ ਭਾਈ ਕਨਈਆ ਜੀ ਦੀ ਸੋਚ ਕੀ ਸੀ ਤੁਹਾਡਾ ਕੰਮ ਹੀ ਕੋਰ ਗਿਆ ਬੰਦਿਆਂ ਨੂੰ ਮਾਰੋ ਬੰਬਾਂ ਨਾਲ ਉੜਾਓ ਗੰਦੀਆਂ ਗਾਲਾਂ ਕੱਢੋ ਗੰਦੀ ਬਕਵਾਸ ਕਰੋ ਤੇ ਫਿਰ ਸਾਨੂੰ ਕਹੋ ਕੁਛ ਨਾ ਕਿਉ ਸਾਨੂੰ ਲਿਸੰਸ ਦਿੱਤਾ ਕਿਸ ਨੇ ਮੈਂ ਤਾਂ ਕਈ ਵਾਰੀ ਕਹਿੰਦਾ ਸਰਕਾਰਾਂ ਨੂੰ ਅਪੀਲ ਕਰਦਾ ਸਾਨੂੰ ਲਿਸੰਸ ਦੇ ਦਿਓ ਇਹਨਾਂ ਚੰਡ ਗੁੰਡੇ ਬਦਮਾਸ਼ਾਂ ਨੂੰ ਲਿਸੰਸ ਦੇ ਦਿਓ ਸੁੰਦਰ ਦਸਤਾਰਾਂ ਪਹਿਲੇ ਇਹ ਬੰਬ ਚਲਾਓ ਗੋਲੀਆਂ ਚਲਾਓ ਮਨੁੱਖਤਾ ਦਾ ਕਤਲੇਆਮ ਕਰੋ ਔਰ ਉਸ ਤੋਂ ਬਾਅਦ ਇਹਨਾਂ ਨੂੰ ਛੱਡ ਦਿੱਤਾ ਜਾਵੇ ਕਾਕੀ ਸਰਕਾਰਾਂ ਦੇ ਪੈਸੇ ਵੇਸਟ ਨਾ ਹੋਣ ਫਿਰ ਭੁੱਲਰ ਵਰਗੇ ਨੂੰ ਜਾਂ ਹੋਰਨਾਂ ਨੂੰ ਕਹੋ ਜੀ ਇਹਨਾਂ ਨੂੰ ਛੱਡ ਦਿਓ ਗੁਰੂ ਨਾਨਕ ਦੇਵ ਜੀ ਮਹਾਰਾਜ ਜਨਮ ਦਿਨ ਆ ਗਿਆ ਜੀ ਗੁਰਪੁਰਬ ਆ ਗਿਆ ਗੁਰੂ ਤੇਗ ਬਹਾਦਰ ਮਹਾਰਾਜ ਦਾ ਗੁਰਪੁਰਬ ਆ ਗਿਆ ਕਿਉਂ ਗੁਰੂ ਤੇਗ ਬਹਾਦਰ ਤਾਂ ਹਿੰਦ ਦੀ ਚਾਦਰ ਨੇ ਮਨਤਾ ਦੀ ਰੱਖਿਆ ਲਈ ਕੁਰਬਾਨੀ ਕੀਤੀ ਗੁਰੂ ਨਾਨਕ ਦੇਵ ਜੀ ਨੇ ਮਨਤਾ ਦਾ ਸਬੂਤ ਮਨਤਾ ਦਾ ਸਬੂਤ ਦਿੱਤਾ ਤੁਸੀਂ ਉਸ ਦਿਨ ਇਹਨਾਂ ਕਾਤਲਾਂ ਦੀ ਮੰਗ ਕਰਦੇ ਹੋ ਤੁਸੀਂ ਯਾਦ ਰੱਖਣਾ ਉਹ ਗੁੰਡਿਆਂ ਚਾਰ ਬਦਮਾਸ਼ੋ ਨਾ ਤੁਹਾਡੀਆਂ ਗੰਦੀਆਂ ਗਾਲਾਂ ਤੋਂ ਡਰਾਂ ਨਾ ਤੁਹਾਡੇ ਸੋਧਿਆਂ ਤੋਂ ਡਰਾਂ ਅਰੇ ਜਦੋਂ ਮਰੂੰਗਾ ਨਾ ਮੈਂ ਇਹ ਯਾਦ ਰੱਖਣਾ ਮੇਰੀ ਮੌਤ ਇੱਕ ਇਤਿਹਾਸਕ ਹੋਏਗੀ ਮੈਂ ਡਰਦਾ ਨਹੀਂ ਤੁਹਾਡੇ ਤੋਂ ਆਖਰੀ ਸਾਹ ਤੱਕ ਲੜਾਂਗਾ ਤੇ ਮੇਰੀ ਰੂਹ ਵੀ ਲੜੇਗੀ ਜਦੋਂ ਸੰਸਕਾਰ ਹੋਏਗਾ ਨਾ ਮੇਰਾ ਲਪਟਾਂ ਮੇਰੀਆਂ ਲਪਟਾਂ ਵੀ ਲੜਨਗੀਆਂ ਮੇਰੀ ਲਪਟਾਂ ਵੀ ਕਹਿਣਗੀਆਂ ਤੁਸੀਂ ਤੁਸੀਂ ਮਾਨਵਤਾ ਦੇ ਕਾਤਲੋਂ ਉਰਮੀ ਲਪਟਾ ਆਵਾਜ਼ ਦੇਣਗੇ ਜਿਉ ਔਰ ਜੀਣੇ ਦਿਓ ਜੈਨ ਧਰਮ ਦਾ ਨਾਂ ਦਾ ਤੁਸੀਂ ਤਾਂ ਕਣਈਆ ਜੀ ਦੇ ਨਾਰੇ ਨੂੰ ਭੁੱੜ ਕੇ ਜੈਨ ਧਰਮ ਦਾ ਨਾਂ ਵਾਲਾ ਜਿਉ ਔਰ ਜੀਣੇ ਦਿਓ ਕਿੰਨੇ ਤੁਹਾਨੂੰ ਅਧਿਕਾਰ ਦਿੱਤਾ ਲੋਕਾਂ ਨੂੰ ਮਾਰਨ ਦਾ ਕਿੰਨੇ ਅਕਾਦ ਦਿੱਤਾ ਤੁਹਾਨੂੰ ਕਾਨੂੰਨ ਹੱਥ ਲੈਣ ਦਾ ਤੁਹਾਨੂੰ ਕਿਸੇ ਦੇ ਕੋਈ ਛਕਵਾਗੇਗਾ ਤੁਹਾਨੂੰ ਮੇਰੇ ਤੇ ਹੈ ਕਿਸੇ ਤੇ ਹੈ ਕੋਈ ਧਰਮ ਦਾ ਅਪਮਾਨ ਕਰਦਾ ਤੁਸੀਂ ਕੋਰਟ 'ਚ ਜਾਓ ਤੁਸੀਂ ਹਥਿਆਰ ਚੁੱਕ ਕੇ ਮਾਰਨ ਵਾਲੇ ਕੌਣ ਹੋ ਇਹ ਸਾਡੀ ਗੁਰੂ ਮਹਾਰਾਜ ਦੀ ਮਰਿਆਦਾ ਨਹੀਂ ਇਹ ਮਰਿਆਦਾ ਨਹੀਂ ਸਾਡੀ ਮਰਿਆਦਾ ਮਾਨਵਤਾ ਤੁਹਾਨੂੰ ਡਰ ਹੈ ਕਿ ਅਗਰ ਉਹ ਛੁੱਟਦੇ ਹਨ ਪੂਰੀ ਆਸੀ ਦੀ ਤਸੀਹ ਡਰ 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 ਕਹਣਾ ਡਰ ਤਾਂ ਬਿੱਟਾ ਕਿ ਜ਼ਿੰਦਗੀ ਵਿੱਚ ਹੈ ਹੀ ਨਹੀਂ ਮੈਂ ਤਾਂ ਮਾਨਸ ਕੀ ਮਾਨਸ ਦਾ ਮਨੁੱਖਤਾ ਲਈ ਲੜਦਾ ਮੈਨੂੰ ਕਹਦਾ ਡਰ ਹੈ ਮੈਨੂੰ ਇੱਕੋ ਗੱਲ ਹੈ ਮੈਂ ਤਾਂ ਚੱਲਦਾ ਫਿਰਦਾ ਬਾਂਬਾਂ ਮੇਰੇ ਨਾਲ ਕਿੰਨੀਆਂ ਜ਼ਿੰਦਗੀਆਂ ਚਲ ਗਈਆਂ 70 ਲੋਕ ਮਾਰੇ ਮੇਰੇ ਨਾਲ ਇਹਨਾਂ ਨੇ ਪਹਿਲੇ ਕੰਮ ਸੇ ਕੰਮ 70 ਜ਼ਖਮੀ ਹੋਏ 70 ਤੋਂ ਉੱਤੇ ਜ਼ਖਮੀ ਹੋਏ ਕਿੰਨੇ ਲੋਕ ਮਾਰਤੇ ਮੇਰੇ ਨਾਲ ਇਹਨਾਂ ਨੇ ਲਾਸ਼ਾਂ ਦੀਆਂ ਲਾਸ਼ਾਂ ਭਰਾਤੀਆਂ ਮੈਨੂੰ ਤਾਂ ਉਹਨਾਂ ਦਾ ਡਰ ਆ ਰਿਹਾ ਮੈਨੂੰ ਕੀ ਆ ਮੈਂ ਤਾਂ ਕਹਿੰਦਾ ਆ ਜਾਓ ਜੇ ਤੁਹਾਨੂੰ ਮੇਰੇ ਤੋਂ ਜ਼ਿਆਦਾ ਤਕਲੀਫ ਲਾਓ ਵਕੀਲ ਖੜਾ ਕਰੋ 1 ਕਰੋੜ ਰੁਪਇਆ ਮੈਂ ਦੇਣਾ 1.5 ਕਰੋੜ ਰੁਪਇਆ ਦੇਣਾ ਆਓ ਮੈਨੂੰ ਤੁਸੀਂ ਇੱਛਾ ਮ੍ਰਿਤੂ ਦਵਾ ਦਿਓ ਆਓ ਮੈਂ ਬੋਲਾ ਹੀ ਨਾ ਜਾਓ ਮੇਰੇ ਨਾਲ ਲੋਕ ਤਾਂ ਨਾ ਮਰਨ ਮੈਨੂੰ ਮਰਨ ਦੀ ਜ਼ਾਤ ਦਵਾਓ ਆਓ ਮੈਂ 1.5 ਕਰੋੜ ਰੁਪਇਆ ਦੇਣਾ ਆਓ ਵਕੀਲ ਕੋ ਖੜਾ ਕਰੋ ਮੈਂ ਤੁਹਾਨੂੰ ਡਾਕੂਮੈਂਟ ਦੇਣਾ ਕੋਈ ਕਿਸੇ ਦੇ ਗਿਲਾ ਠਕਵਾਣੀ ਕਰਾਂਗਾ ਪਰ ਸਾਬਤ ਕਰਕੇ ਜਾਵਾਂਗਾ ਤੁਸੀਂ ਚੰਦ ਲੋਕ ਸਿੱਖ ਕੌਮ ਨੂੰ ਬਦਨਾਮ ਕਰਦੇ ਹੋ ਮਰ ਲੱਗਿਆ ਸਾਬਤ ਕਰਕੇ ਜਾऊं ਤੁਸੀਂ ਸਿੱਖ ਕੌਮ ਨੂੰ ਬਦਨਾਮ ਕਰਦੇ ਹੋ ਤੁਸੀਂ ਗੁਰੂ ਮਹਾਰਾਜ ਜੀ ਦੀ ਮਰਿਆਦਾ ਦੇ ਉਲਟ ਚੱਲਦੇ ਹੋ ਆਪki ਤਰਫ سے ਪੱਤਰ ਵੀ ਲਿਖਿਆ ਗਿਆ ਮੈਂ ਚੀਫ ਮਿਨਿਸਟਰ ਕੋ ਪੱਤਰ ਲਿਖ ਦਿਆ ਇਹ ਮਾਨਵਤਾ ਦਾ ਕਤਲੇਆਮ ਕਰਨ ਵਾਲੇ ਜੇ ਸਭ ਤੋਂ ਵੱਡੇ ਅਤੰਕਵਾਦੀਆਂ ਕੇ ਬਾਪ ਪੋਲਿਟਿਸ਼ੀਅਨ ਸਭ ਤੋਂ ਬੜੀ ਚਲਾਕ ਇਸकी ਪਤਨੀ ਜੋ ਕੈਨੇਡਾ ਬੇਸ ਹੈ ਰਹਤੀ ਕੈਨੇਡਾ ਮੈਂ ਨੌਕਰੀ ਕੈਨੇਡਾ ਮੈਂ ਕਰਤੀ ਹੈ ਕਿਤਨਾ ਫੰਡਿੰਗ ਇਕੱਠਾ ਕਰਕੇ ਯਹਾਂ ਵਕੀਲੋ ਕੋ ਦੇਤੀ ਹੈ पहले कांग्रेस को फिट कर लिया फिर आम पार्टी को फिट कर लिया फिर अकालियों को फिट कर लिया अब इनको अरे हिंदुस्तान से बड़े पॉलिटिशियन तो सबको बेवकूफ बना रहे हैं और उनको भी मैं कह देना चाहता हूं जब नेता इनको मदद कर रहे हैं याद रखना अगर मेरे ऊपर को घटना हो गई तो जो आपकी वीडियोज हैं इनकी फेवर में लोग आपसे प्रश्न और सवाल पूछेंगे आपका राजनीतिक कैरियर के ऊपर असर पड़ेगा याद रख लेना आज तो आप बोल रहे हो कोई सिख चाहता है किसी मानवता का कतलेआम करे सिख वोट सिख वोट अरे कोई सिख कौन सा सिख चाहता है कि मानवता का कतलेआम हो सिख कौम के आगे तो दुनिया सिर चुकाती है दो करोड़ हमारी आबादी पूरी दुनिया सिर चुकाती है यार हरिमंदर साहब के अंदर इस पगड़ी के ऊपर और तुम चंद लोग रोज कतलेआम करके लोगों को मार देते हो रोज़ कतलेआम करके किसी की किसी को धमकी देते हो रोज तुम गालियाँ देते हो क्या हमारी पहचान बना दी इन्होंने ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਕੀ ਪਹਿਚਾਨ ਬੋਲੇ ਸੋਹਣੇ ਹੜ ਕੇ ਪਹਿਚਾਨ ਪਹਿਚਾਨ ਆਪਣੇ ਬਣਾ ਦੀ ਗੰਦੀਆਂ ਗਾਣਾ ਤੁਹਾਡੇ ਤੋਂ ਨਾ ਮੱਛੀਆਂ ਚੰਗੀਆਂ ਨੇ ਹਰਮੰਦਰ ਸਾਹਿਬ ਦੇ ਅੰਦਰ ਜਿਹੜੀਆਂ ਗੁਰੂ ਮਹਾਰਾਜ ਜੇ ਰੋਜ਼ ਸੁੰਦਰ ਬਾਣੀ ਪਰਵਚਨ ਸੁਣਦੀਆਂ ਨੇ ਉਹ ਖੁਸ਼ ਕਿਸਮਤ ਨੇ ਜਿਨ੍ਹਾਂ ਨੇ ਗੁਰੂ ਮਹਾਰਾਜ ਨੇ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖਿਆ ਤੁਸੀਂ ਗੰਦੜੇ ਹੋ ਤੁਹਾਨੂੰ ਗੰਦਾ ਕਹਿਣ ਤੇ ਵੀ ਸ਼ਰਮ ਤੋਂ ਗੰਦੜੇ ਹੋ ਗੰਦੜਿਆਂ ਤੋਂ ਵੀ ਤੁਸੀਂ ਮਾਰੇ ਹੋ ਗੰਦੀਆਂ ਗਾਣਾ ਤੁਹਾਡੇ ਮੂੰਹ 'ਚ ਆਵੇ सबू नहीं फर्क पड़ना थोड़िया तो गालियाँ धमकिया रहा सोदिया तो रहा धोडी ऐसी तासी पहला भी चैलेंज ही आज भी चैलेंज आगे भी चैलेंज रहेगा क्या मांग मांग करते हैं मांग क्या करते? मैं कहना मां, मेरी कोई ऐसा कदम सरकारें ना उठाए कि कभी हमारे जाने के बाद कि सवाल उठे कि मानवता का कत्लेआम करने वालों को छोड़ा था का वालों को छोड़ा था और मैं ये कहूंगा जो भी पंजाब के अंदर और खतरनाक टेरिस्ट इनकी जेलें शिफ्ट की जाए अमृतपाल की तरह इनको दूर भेजा जाए और पंजाब के अंदर जेल के अंदर एक डीएसपी को मार दिया डीएसपी को अगर कोई गलती की होगी कानून ने सजा दे दी तुम क्यों मारने वाले उठा के चुनाव भी लड़ रही है उसके भाई ने ये ये रह गया बिहार की बातें करते बिहार में यूपी में सिस्टम ही खत्म हो गया और यह शुरू तुम लोगों ने पंजाब में कर दिया लोगों को मारो ਔਰ ਘਰ ਦਾ ਇੱਕ ਜੇਲ੍ਹ ਮੇ ਜਾਏ ਦੂਸਰਾ ਇਲੈਕਸ਼ਨ ਲੜੇ ਇਹ ਪੰਜਾਬ ਕੋ ਤਲਬਾਨ ਬਣਾਣਾ ਚਾਹਤੇ ਹੋ ਪੰਜਾਬ ਕੋ ਤੁਮ ਕਭੀ ਨਹੀਂ ਹੋ ਸਕਦਾ ਮਾਹਦੇ ਸੁਧਾਕਰ ਗੁਰੂ ਮਹਾਰਾਜੀ ਸੋਚ ਤੋ ਉਲਟ ਚਲਦਿਆ ਹੋਇਆ ਭਾਈ ਕਨਈਆ ਜਿਹੜੀ ਸੋਚ ਤੋ ਉਲਟ ਚਲਦਿਆ ਹੋਇਆ ਰਸਤਿਆਂ ਦੇ ਵਿੱਚ ਤੁਸੀਂ ਬੰਬ ਲਾਸ਼ਟ ਕਰਕੇ ਗੋਲੀਆਂ ਦੇ ਨਾਲ ਟ੍ਰੇਨਾਂ ਚੋਂ ਬੱਚਾਂ ਤੋਂ ਕੱਢ ਕੇ ਤੁਸੀਂ 36000 ਗੁਣਾ ਦਾ ਕਤਲੇਆਮ ਕਰ ਦਿੱਤਾ ਕੈਨੇਡਾ ਦੇ ਵਿੱਚ ਪਲੇਨ ਉੱਡਿਆ ਉਸ ਪਲੇਨ ਦੇ ਵਿੱਚ 228 ਬੇਗੁਣਾ ਲੋਕਾਂ ਨੂੰ ਤੁਸੀਂ ਮਾਰ ਦਿੱਤਾ ਬਣਾਉੜਾ ਤਾ ਛੋਟੇ-ਛੋਟੇ ਮਸੂਮ ਬੱਚਿਆਂ ਦਾ ਸੋਹਣੀਆਂ ਦਸਤਾਰਾਂ ਪਾ ਕੇ ਗੁਰੂ ਮਹਾਰਾਜ ਦਾ ਪਵਿੱਤਰ ਰੂਪ ਪਾ ਕੇ ਉਸ ਪਵਿੱਤਰ ਰੂਪ ਨੂੰ ਤੁਸੀਂ ਬਦਨਾਮ ਕੀਤਾ ਇੰਨਾ ਖੂਨ ਵਹਾ ਕੇ ਤੁਹਾਡੀ ਹਜੇ ਖੂਨ ਦੀ ਪਿਆਸ ਕੁੱਝ ਨਹੀਂ ਦਿੱਲੀ ਦੇ ਅੰਦਰ ਮੇਰੇ ਉੱਤੇ ਤੁਸੀਂ ਬੰਬ ਲਾਟ ਕੀਤਾ ਆ ਤਸਵੀਰਾਂ ਨੇ ਇਹ ਤਸਵੀਰਾਂ ਕੀ ਜ਼ਾਹਿਰ ਕਰਦੀਆਂ ਨੇ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਹੈ ਇਹ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਮੌਤ ਦੇ ਸੂਦਾਗਰਾਂ ਦੀ ਮਦਦ ਕਰਨ ਵਾਲਿਆਂ ਨੂੰ ਤੁਸੀਂ ਸਿੱਖ ਕੌਮ ਦਾ અપਮਾਨ ਕਰ ਰਹੇ ਹੋ ਤੁਸੀਂ ਸਿੱਖੀ ਮਰਿਆਦਾ ਦੇ ਉਲਟ ਚੱਲ ਰਹੇ ਹੋ ਇਹ ਕਿੰਨੀ ਦੇਰ ਤੱਕ ਬਰਦਾਸ਼ ਹੋਏਗਾ ਮੌਤ ਦੇ ਸੂਦਾਗਰ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਜਨਮ ਦਿਨ ਗੁਰਪੂਰਬ ਉਹਨਾਂ ਨੇ ਕਿਹਾ ਸੀ ਮਾਨਸ ਕੀ ਜਾਤ ਸਭ ਏਕੀ ਪਹਿਚਾਨ ਗੋ ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ ਔਰ ਤੁਸੀਂ ਕੁਦਰਤ ਦੇ ਬੰਦਿਆਂ ਨੂੰ ਮਾਰੀ ਜਾਂਦੇ ਹੋ ਜਿਨ੍ਹਾਂ ਦੇ ਹੱਥ ਵਿੱਚ ਬੰਦੂਕ ਨਹੀਂ ਜਿਨ੍ਹਾਂ ਦੇ ਹੱਥ ਵਿੱਚ ਲਾਠੀ ਨਹੀਂ ਜਿਨ੍ਹਾਂ ਦੇ ਹੱਥ ਵਿੱਚ ਕਿਰਪਾਨ ਨਹੀਂ ਜਿਨ੍ਹਾਂ ਦੇ ਹੱਥ ਵਿੱਚ ਤਰਛੂਲ ਨਹੀਂ ਤੁਸੀਂ ਬੰਬਾ ਨਾ ਉਡਾ ਰਹਿੰਦੇ ਹੋ ਤੁਸੀਂ ਕਿਸੇ ਨੇ ਤੁਹਾਨੂੰ ਗਿਲਾ ਹੈ ਕੋਈ ਛਕਵਾ ਹੈ ਤੁਸੀਂ ਕੋਰਟ ਤੇ ਜਾਓ ਕਚਹਿਰੀ ਤੇ ਜਾਓ ਮੇਰੇ ਤੇ ਭੁੱਲਰ ਨੇ ਹਮਲਾ ਕੀਤਾ ਮੇਰੇ ਤੇ ਕਈਆਂ ਨੇ ਹਮਲੇ ਕੀਤੇ ਮੇਰੇ ਤੇ ਦਵਿੰਦਰਪਾਲ ਭੁੱਲਰ ਤੋਂ ਬਾਅਦ ਲਾਹੌਰੀਆਂ ਨੇ ਹਮਲਾ ਕੀਤਾ ਪਾਪ ਨੇ ਕੀਤਾ ਕਿ ਮੈਂ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਗੋਲੀਆਂ ਨਾਲ ਮਾਰ ਦਿੱਤਾ ਕਾਨੂੰਨ ਦਾ ਸਹਾਰਾ ਜੋ ਕਾਨੂੰਨ ਕਰੇ ਠੀਕ ਆ ਅਗਰ ਕਾਨੂੰਨ ਨੇ ਫਾਂਸੀ ਤਾਂ ਛੜਤਾ ਤੇ ਛੜਤਾ ਉਹ ਮੇਰਾ ਕਰਮ ਨਹੀਂ ਹੈ ਕਿ ਮੈਂ ਬੰਦੂਕ ਲੈ ਕੇ ਕਾਂ ਤੂੰ ਮੇਰੇ ਤੇ ਹਮੜਾ ਕੀਤਾ ਮੇਰੇ ਨਾਲ ਤੂੰ 35 ਲੋਕ ਮਾਰ ਦਿੱਤੇ ਹੁਣ ਮੈਂ ਤੈਨੂੰ ਗੋਲੀਆਂ ਨਾਲ ਮਾਰ ਦੂੰ ਵਾਏ ਮੈਂ ਕਾਨੂੰਨ ਨੂੰ ਹੱਥ ਲੈਣ ਵਾਲਾ ਕੌਣ ਆ ਮੈਂ ਕੁਦਰਤ ਦੇ ਨਾਲ ਧੋਖਾ ਕਰਨ ਵਾਲਾ ਕੌਣਾ ਤੁਸੀਂ ਕੌਣ ਹੋ ਮੈਨੂੰ ਦੱਸੋ ਸਵਾਲ ਪੁੱਛਣਾ ਚਾਹਣਾ ਕਿਸੇ 'ਚ ਬੋਲਣ ਦੀ ਹਿੰਮਤ ਨਹੀਂ ਧਰਮ ਪ੍ਰਚਾਰਕ ਵੀ ਚੁੱਪ ਸਰਕਾਰ ਜਾਂਚ ਕਰੇ ਇਹਨਾਂ ਨੂੰ ਫੰਡਿੰਗ ਕਿੱਥੋਂ ਆ ਰਹੀ ਹੈ ਜਾਂਚ ਕਰੇ ਇਹਨਾਂ ਨੂੰ ਫੰਡਿੰਗ ਕਿੱਥੋਂ ਆ ਰਹੀ ਹੈ ਮੈਂ ਕਹਿਣਾ ਚਾਹੁੰਦਾ ਸਰਕਾਰਾਂ ਨੂੰ ਜਾਂਚ ਕਰਨ ਪੁੱਲਰ ਦੀ ਵਾਈਫ ਦੀ ਜਾਂਚ ਕਰਨ ਕੈਨੇਡਾ ਬੇਸ ਹੈ ਕੈਨੇਡਾ 'ਚ ਕਿੱਥੇ ਕਿੱਥੇ ਦਾ ਲਿੰਕ ਹੈ ਤਿਰੰਗੇ ਝੰਡੇ ਦਾ ਅਪਮਾਨ ਕਰਨ ਵਾਲੇ ਮੋਦੀ ਨੂੰ ਹਮਲਾ ਕਰਨ ਦੀ ਧਮਕੀ ਦੇਣ ਵਾਲੇ ਪੰਨੂ ਕਿੰਨੀ ਫੰਡਿੰਗ ਲਈਏ ਨੇ ਮੁਕਰ ਰੱਤੋਗੀ ਵਰਗੇ ਵਕੀਲ ਇੱਕ ਪੇਸ਼ੀ ਦੀ 25 ਲੱਖ ਤੁਲਸੀ ਵਰਗੇ ਵਕੀਲ 15-15 ਲੱਖ ਇੱਕ ਪੇਸ਼ੀ ਕਪਲ ਖੇਬਲ ਇੱਕ ਪੈਸੇ ਦੀ 20 ਲੱਖ ਮੈਂ ਤਾਂ ਨਹੀਂ ਖਰਚ ਕਰ ਸਕਦਾ ਉਹ ਪੀੜਤ ਪਰਿਵਾਰ ਕਿੱਥੋਂ ਉਹ ਤਾਂ ਵਕੀਲ ਵੀ ਨਹੀਂ ਕਰ ਸਕਦੇ ਕਿੱਥੋਂ ਪੈਸਾ ਆਇਆ ਇਹਦੀ ਸਰਕਾਰਾਂ ਜਾਂਚ ਕਰ ਰਹੀਆਂ ਉੱਠਿਆ ਬੰਬਾਣਾ ਉੜਾਤਾ ਉੱਥੇ ਆ ਧਮਕੀਆਂ ਦੇਤੀਆਂ ਉੱਠਿਆ ਗਾਲ੍ਹਾਂ ਕੱਢਤੀਆਂ ਤੁਹਾਡੀ ਐਸੀ ਨਹੀਂ ਤੇ ਐਸੀ ਤੁਹਾਡੀਆਂ ਗਾਲ੍ਹਾਂ ਤੋਂ ਤੁਹਾਡੇ ਬੰਬਾਂ ਤੋਂ ਡਰਨ ਤੁਹਾਡੇ ਉਥੋਂ ਦੇ ਲੋਕ ਨਾ ਮੈਂ ਡਰਾਂ ਤੇ ਨਾ ਤੁਹਾਡੇ ਅੱਗੇ ਝੁਕਾਂ ਨਾ ਪਹਿਲਾਂ ਝੁਕਿਆ ਸੀ ਨਾ ਹੁਣ ਝੁਕਦਾ ਕਮਾਲ ਹੈ ਇੱਕ ਤੁਸੀਂ ਬੰਬ ਚਲਾਉਂਦੇ ਹੋ ਇੱਕ ਤੁਸੀਂ ਗੋਲੀਆਂ ਚਲਾਉਂਦੇ ਹੋ ਸਰੀਰ ਦੇ ਟੁਕੜੇ ਟੁਕੜੇ ਕਰ ਦਿੰਦੇ ਹੋ ਜਵਾਨਾਂ ਨੂੰ ਸ਼ਹੀਦ ਕਰ ਦਿੰਦੇ ਹੋ ਬੇਗੁਨਾਹਾਂ ਦਾ ਕਤਲਿਆਂ ਕਰ ਦਿੰਦੇ ਹੋ ਉੱਤੋਂ ਤੁਸੀਂ ਗੰਦੀਆਂ ਗਾਣਾ ਕਰਦੇ ਠਾਟੀ ਐਸੀ ਦੀ ਤਾਸੀ ਨਾਚਿਓ ਆ ਮੇਰੇ ਨਾਲ ਬੈਠ ਕਰੋ ਨਾਚਿਓ ਕੀ ਹੋ ਤੁਸੀਂ ਤੁਸੀਂ ਤਾਂ ਸਿੱਖ ਐ ਹੀ ਨਹੀਂ ਤੁਸੀਂ ਤਾਂ ਮਨੁੱਖtare ਦੁਸ਼ਮਣ ਹੋ ਤੁਸੀਂ ਤਾਂ ਸੁੰਦਰ ਦਸਤਾਰਾਂ ਪਾ ਕੇ ਸੋਹਣੀਆਂ ਗਲੇ ਦੇ ਵਿੱਚ ਪਾ ਕੇ ਸ਼ਰੀ ਸਾਹ ਪਾ ਕੇ ਤੁਸੀਂ ਹੋਰ ਅਪਮਾਨ ਕਰਦੇ ਹੋ ਤੁਸੀਂ ਹੋਰ ਅਪਮਾਨ ਕਰਦੇ ਹੋ ਇਹ ਕੀ ਕਸੂਰ ਸੀ ਆ ਜਵਾਨ ਲਿਜਾ ਰਹੇ ਨੇ ਮੈਨੂੰ ਕਿੰਨੇ ਜਵਾਨ ਮੇਰੇ ਨਾਲ ਸ਼ਹੀਦ ਹੋਏ ਹੈ ਹੈ ਇਹ ਕਿੰਨੀ ਦੇਰ ਤੱਕ ਇਹ ਚੀਜ਼ਾਂ ਬਰਦਾਸ਼ਤ ਹੋਣਗੀਆਂ ਆ ਖੋਪੜੀਆਂ ਦੀਆਂ ਖੋਪੜੀਆਂ ਤੁਸੀਂ ਲਾਤੀਆਂ ਮੈਂ ਬਚ ਗਿਆ ਖੋਪੜੀਆਂ ਦੀ ਖੋਪੜੀਆਂ ਹੁਣ ਥੱਲੇ ਕਮੈਂਟਸ ਕਰਨਗੇ ਆ ਬਟੇ ਆ ਕਰ ਦੇਗਾ ਟਾਡੀ ਆ ਅਸੀਂ ਦੀ ਤਾਸੀ ਨਾ ਚੋ ਚੈਲੰਜ ਕਰਦਾ ਤੁਹਾਡੇ ਚੈਲੰਜ ਤੋਂ ਕਬੂਲ ਕਰਦਾ ਹਰ ਗੱਲ ਦਾ ਜਵਾਬ ਤੁਹਾਡਾ ਪੂਰੀ ਦੁਨੀਆ ਦੇ ਵਿੱਚ ਦੇਵਾਂਗਾ ਤੁਸੀਂ ਕੌਣ ਹੋ ਤੁਸੀਂ ਸਿੱਖ ਨਹੀਂ ਹੋ ਤੁਸੀਂ ਸਿੱਖ ਕੌਮ ਦੇ ਦੁਸ਼ਮਣ ਹੋ ਤੁਸੀਂ ਮਾਨਵਤਾ ਦੇ ਦੁਸ਼ਮਣ ਹੋ ਤੁਸੀਂ ਸੁੰਦਰ ਦਸਤਾਰਾ ਪਾ ਕੇ ਮਾਨਵਤਾ ਦਾ ਕਤਲੇਆਮ ਕਰਨ ਵਾਲੇ ਦੇ ਨਾਲ ਖੜਦੇ ਹੋ ਇਹ ਚੰਦ ਬਦਮਾਸ਼ੋ ਗੁੰਡਿਓ ਡਰਾਉਣਾ ਕਿਸੇ ਹੋਰ ਨੂੰ ਬਾਕੀ ਕਿਸੇ ਨੇ ਆਪਣਾ ਹਾਲ ਦੇਖਣਾ ਨਾ ਭੁੱਲਰ ਵਾਲਾ ਹਾਲ ਦੇਖਣਾ ਮੂਤ ਨਿਕਲਦਾ ਰੋਜ ਹੋਣਾ ਮੈਨੂੰ ਫਾਂਸੀ ਤੋਂ ਬਚਾ ਦਿਓ ਮੈਨੂੰ ਫਾਂਸੀ ਤੋਂ ਬਚਾ ਦਿਓ ਡਿਪਰੈਸ਼ਨ ਦਾ ਕਹਿੰਦੇ ਮਰੀਜ਼ ਹੈ ਮੂਤ ਨਿਕਲਦਾ ਕੇਸ ਰੜਿਆ ਡਟ ਕੇ ਆਓ ਥੋਦਾ ਕਹਿੰਦੇ ਲਾਵਾਂਗੇ ਆਜੋ ਲੇਕਿਨ ਬਿਟਾ ਸਾਹਿਬ ਜਿਸ ਤਰੀਕੇ ਸੇ ਕਹਾ ਜਾ ਰਹਾ ਹੈ ਕਿ ਦਿਮਾਗੀ ਹਾਲਤ ਠੀਕ ਨਹੀਂ ਹੈ ਸਜਾ ਪੂਰੀ ਇਹ ਸਭ ਡਰਾਮੇ ਆ ਪਹਿਲਾਂ ਸ਼ੀਲਾ ਡਿਸਟ੍ਰਿਕਟ ਗਵਰਨਮੈਂਟ ਨੇ ਕੀਤਾ ਕਿੱਥੋਂ ਫੰਡਿੰਗ ਆਈ ਡਾਕਟਰਾਂ ਨੂੰ ਕਿੰਨਾ ਪੈਸਾ ਗਿਆ ਇਹਦੀ ਦਿਮਾਗੀ ਪਰੇਸ਼ਾਨੀ ਬਣਾਉਣ ਲਈ ਕੀ ਇਹਨਾਂ ਦਾ ਪੋਲੀਟਿਕਲ ਇੰਟਰਸਟਰੀ ਫਿਰ ਆਮ ਪਾਰਟੀ ਆ ਗਈ ਫਿਰ ਉਹਨਾਂ ਨੇ ਕਰ ਦਿੱਤਾ ਫਿਰ ਅਕਾਲੀ ਦਲ ਆ ਗਿਆ ਫਿਰ ਉਹਨਾਂ ਨੇ ਕਰਤਾ ਉਹ ਮੇਰੇ ਕਹਿਣ ਦਾ ਮਤਲਬ ਹੈ ਵੀ ਤੁਹਾਡਾ ਕੰਮ ਹੀ ਅਹੀ ਰਹਿ ਗਿਆ ਸਿੱਖ ਕੌਮ ਦਾ ਹੋਰ ਕੋਈ ਕੰਮ ਨਹੀਂ ਧਰਮ ਪ੍ਰਚਾਰਕ ਕੰਮ ਹੈ ਅੰਮ੍ਰਿਤ ਛਜਾਣਾ ਕਰਨਾ ਕੰਮ ਹੈ ਉਹ ਹੈ ਨਾ ਢੱਡਰੀਆਂ ਵਾਲਾ ਸਾਹਿਬ ਲੁੱੱਚੇ ਸੌਦੇ ਦੇ ਵਿੱਚ ਗੜ੍ਹ ਦੇ ਵਿੱਚ ਜਾ ਕੇ ਅੰਮ੍ਰਿਤ ਛਕਾ ਕੇ ਆਉਂਦੇ ਨੇ ਆਹ ਹੈ ਕਰਮ ਸਿੱਖ ਕੌਮ ਦਾ ਸਾਡੇ ਗੁਰੂ ਸਹਿਬਾਨਾਂ ਦੀਆਂ ਕੁਰਬਾਨੀਆਂ ਕਿਉਂ ਸਨ ਭਾਈ ਕਨਈਆ ਜੀ ਦੀ ਸੋਚ ਕੀ ਸੀ ਤੁਹਾਡਾ ਕੰਮ ਹੀ ਕੋ ਰਹਿ ਗਿਆ ਬੰਦਿਆਂ ਨੂੰ ਮਾਰੋ ਬੰਬਾਂ ਨਾਲ ਉੜਾਓ ਗੰਦੀਆਂ ਗਾਲਾਂ ਕੱਢੋ ਗੰਦੀ ਬਕਵਾਸ ਕਰੋ ਤੇ ਫਿਰ ਸਾਨੂੰ ਕਹੋ ਕੁਛ ਨਾ ਕਿਉ ਸਾਨੂੰ ਲਿਸੈਂਸ ਦਿੱਤਾ ਕਿਹਨੇ ਮੈਂ ਤਾਂ ਕਈ ਵਾਰੀ ਕਹਿੰਦਾ ਸਰਕਾਰਾਂ ਨੂੰ ਅਪੀਲ ਕਰਦਾ ਸਾਨੂੰ ਲਿਸੈਂਸ ਦੇ ਦਿਓ ਇਹਨਾਂ ਚੰਦ ਗੁੰਡੇ ਬਦਮਾਸ਼ਾਂ ਨੂੰ ਲਿਸੈਂਸ ਦੇ ਦਿਓ ਸੁੰਦਰ ਦਸਤਾਰਾਂ ਪਹਿਲੇ ਇਹ ਬੰਬ ਚਲਾਓ ਗੋਲੀਆਂ ਚਲਾਓ ਮਾਨਵਤਾ ਦਾ ਕਤਲੇਆਮ ਕਰੋ ਔਰ ਉਸ ਤੋਂ ਬਾਅਦ ਇਹਨਾਂ ਨੂੰ ਛੱਡ ਦਿੱਤਾ ਜਾਵੇ ਤਾਕੀ ਸਰਕਾਰਾਂ ਦੇ ਪੈਸੇ ਵੇਸਟ ਨਾ ਹੋਣ ਫਿਰ ਭੁੱਲਰ ਵਰਗੇ ਨੂੰ ਜਾਂ ਹੋਰਨਾਂ ਨੂੰ ਕਹੋ ਜੀ ਇਹਨਾਂ ਨੂੰ ਛੱਡ ਦਿਓ ਗੁਰੂ ਨਾਨਕ ਦੇਵ ਜੀ ਮਹਾਰਾਜ ਜਦ ਜਨਮ ਦਿਨ ਆ ਗਿਆ ਜੀ ਗੁਰਪੁਰਬ ਆ ਗਿਆ ਗੁਰੂ ਤੇਗ ਬਹਾਦਰ ਮਹਾਰਾਜ ਦਾ ਗੁਰਪੁਰਬ ਆ ਗਿਆ ਕਿਉਂ ਗੁਰੂ ਤੇਗ ਬਹਾਦਰ ਤਾਂ ਹਿੰਦ ਦੀ ਚਾਦਰ ਨੇ ਮਾਨਵਤਾ ਦੀ ਰੱਖਿਆ ਲਈ ਕੁਰਬਾਨੀ ਕੀਤੀ ਗੁਰੂ ਨਾਨਕ ਦੇਵ ਜੀ ਨੇ ਮਾਨਵਤਾ ਦਾ ਸਬੂਤ ਮਾਨਵਤਾ ਦਾ ਸਬੂਤ ਦਿੱਤਾ ਤੁਸੀਂ ਉਸ ਦਿਨ ਇਹ ਨਾ ਕਾਤਲ ਨਹੀਂ ਮੰਗ ਕਰਦੇ ਹੋਏ ਤੁਸੀਂ ਯਾਦ ਰੱਖਣਾ ਉਹ ਗੁੰਡਿਓ ਚਾਰ ਬਦਮਾਸ਼ੋ ਨਾ ਤੁਹਾਡੀਆਂ ਗੰਦੀਆਂ ਗਾਲਾਂ ਤੋਂ ਡਰਾਂ ਨਾ ਤੁਹਾਡੇ ਸੋਧਿਆਂ ਤੋਂ ਡਰਾਂ ਹਾਲੇ ਜਦੋਂ ਮਰੂੰਗਾ ਨਾ ਮੈਂ ਇਹ ਯਾਦ ਰੱਖਣਾ ਮੇਰੀ ਮੌਤ ਇੱਕ ਇਤਿਹਾਸਕ ਹੋਏਗੀ ਮੈਂ ਡਰਦਾ ਨਹੀਂ ਤੁਹਾਡੇ ਤੋਂ ਆਖਰੀ ਸਾਹ ਤੱਕ ਲੜਾਂਗਾ ਤੇ ਮੇਰੀ ਰੂਹ ਵੀ ਲੜੇਗੀ ਜਦੋਂ ਸੰਸਕਾਰ ਹੋਏਗਾ ਨਾ ਮੇਰਾ ਲਪਟਾਂ ਮੇਰੀਆਂ ਲਪਟਾਂ ਵੀ ਲੜਨਗੀਆਂ ਮੇਰੀ ਲਪਟਾਂ ਵੀ ਕਹਿਣਗੀਆਂ ਤੁਸੀਂ ਤੁਸੀਂ ਮਾਨਵਤਾ ਦੇ ਕਾਤਲੋ ਉਹਨੂੰ ਵੀ ਲਪਟਾ ਆਵਾਜ਼ ਦੇਣਗੇ ਜੀਓ ਔਰ ਜੀਣੇ ਦਿਓ ਜੈਨ ਧਰਮ ਦਾ ਨਾ ਨਾ ਤੁਸੀਂ ਤੱਕਣੇ ਜੀ ਇਹਦੇ ਨਾਰੇ ਨੂੰ ਘੁੱਟ ਕੇ ਜੈਨ ਧਰਮ ਦਾ ਨਾਲਾ ਜੀਓ ਔਰ ਜੀਣੇ ਦਿਓ ਕਿਨੇ